ਮੈਂ ਮੈਂ 3 ਸਾਲ ਦਾ ਸਮਾਂ ਸਰਕਾਰ ਦਾ ਵੀ ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ ਕਾਂਗਰਸ ਹਾਈ ਕਮਾਂਡ ਦਾ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਜੋ ਪਾਰਟੀ ਦੀ ਸੋਚ ਹੈ ਉਹਨੂੰ ਲੈ ਕੇ ਅੱਗੇ ਜਾਵਾਂਗਾ ਔਰ ਖਾਸ ਤੌਰ ਤੇ ਕਿਉਂਕਿ ਇਹ ਬਾਈਲੈਕਸ਼ਨ ਹੈ ਔਰ ਇੱਕੋ ਹੀ ਕੰਸਟਿਟੂਐਂਸੀ ਦਾ ਇਲੈਕਸ਼ਨ ਹੈ ਇਸ ਕੰਸਟਿਟੂਐਂਸੀ ਵਾਸਤੇ ਮੇਰੀ ਕੀ ਸੋਚ ਰਹੀ ਹੈ ਮੇਰਾ ਕੀ ਵਿਜ਼ਨ ਰਿਹਾ ਹੈ ਇੱਥੇ ਦੇ ਲੁਧਿਆਣਾ ਸ਼ਹਿਰ ਦੇ ਕੀ ਇਸ਼ੂਜ਼ ਨੇ ਉਹਨਾਂ ਨੂੰ ਸਾਹਮਣੇ ਲੈ ਕੇ ਲੋਕਾਂ ਦੇ ਸਾਹਮਣੇ ਰੱਖਾਂਗੇ ਵੀ ਅਸੀਂ ਪਾਸਟ 'ਚ ਆਹਾਹਾ ਕੰਮ ਕੀਤੇ ਲੁਧਿਆਣਾ ਸ਼ਹਿਰ ਦੀ ਤਰੱਕੀ ਵਾਸਤੇ ਲੁਧਿਆਣਾ ਵੈਸਟ ਦੀ ਬਿਹਤਰੀ ਵਾਸਤੇ ਅਸੀਂ ਇੱਕ ਐਫਰਟ ਕਰਿਆ ਸੀ ਉਸ ਮੌਕੇ ਤੇ ਬਦਕਿਸਮਤੀ ਨਾਲ 2022 ਦੇ ਵਿੱਚ ਸਾਨੂੰ ਅੱਗੇ ਮੌਕਾ ਨਹੀਂ ਦਿੱਤਾ ਲੋਕਾਂ ਨੇ ਅੱਜ ਦੁਬਾਰਾ ਮੌਕਾ ਮਿਲਿਆ ਹੈ ਤਾਂ ਜੋ ਜਿੱਥੇ ਅਧੂਰੇ ਕੰਮ 3 ਸਾਲ ਚ ਛੁੱਟ ਗਏ ਤੇ ਮੈਂ ਤਾਂ ਕਹਾਂਗਾ ਲੁਧਿਆਣੇ ਸ਼ਹਿਰ ਵਾਲੇ ਜਾਣਦੇ ਹੀ ਨੇ 3 ਸਾਲ ਦੇ ਵਿੱਚ ਜੇ ਇੱਕ ਇਟਵੀ ਲੱਗੀ ਹੋਵੇ ਲੁਧਿਆਣੇ ਦੀ ਬਿਹਤਰੀ ਲਈ ਕੋਈ ਪ੍ਰੋਜੈਕਟ ਆਇਆ ਵੀ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਲੁਧਿਆਣੇ ਸ਼ਹਿਰ ਵਾਲੇ ਜਾਣਦੇ ਆ ਸਾਨੂੰ ਮੌਕਾ ਮਿਲੇਗਾ ਅਸੀਂ ਜੋ ਕੰਮ ਛੁੱਟ ਗਏ ਉਹਨਾਂ ਨੂੰ ਉਸੇ ਤਰੀਕੇ ਅੱਗੇ ਲੈ ਕੇ ਜਾਵਾਂਗੇ ਔਰ ਇੱਕ ਲੁਧਿਆਣਾ ਵੈਸਟ ਕਿਸ ਤਰੀਕੇ ਮਾਡਲ ਬਣਨਾ ਗੱਲਾਂ ਚ ਨਹੀਂ ਵੀ ਮੈਂ ਬਹੁਤ ਸੁਧਾਰ ਦੂੰਗਾ ਇਹ ਦੇ ਹੋ ਜਾਊਗਾ ਇਹ ਸੜਕ ਬਣ ਜਾਏਗੀ ਹਰ ਚੀਜ਼ ਤੇ ਬਹੁਤ ਮਿਹਨਤ ਲੱਗਦੀ ਹੈ ਇੱਕ ਸੋਚ ਹੁੰਦੀ ਹੈ ਉਹ ਸੋਚ ਤੇ ਪਲੈਨਿੰਗ ਹੁੰਦੀ ਹੈ ਪਲੈਨਿੰਗ ਤੋਂ ਬਾਅਦ ਐਗਜ਼ੀਕਿਊਸ਼ਨ ਹੁੰਦੀ ਹੈ ਇਹ ਬੜੇ ਵੱਡੇ ਪਾਰਟ ਨੇ ਬਕਾਇਦਾ ਤੌਰ ਤੇ ਮਿਹਨਤ ਕਰਨੀ ਪਊਗੀ ਦਿਨ ਰਾਤ ਮਿਹਨਤ ਕਰਨੀ ਪੈਗੀ ਲੁਧਿਆਣਾ ਸ਼ਹਿਰ ਦੀ ਬਿਹਤਰੀ ਨਹੀਂ ਲੁਧਿਆਣਾ ਵੈਸਟ ਦੀ ਬਿਹਤਰੀ ਨਹੀਂ ਇਹ 2022 ਦੀ ਹਾਰ ਦੇ ਕਾਰਨਾਂ ਦਾ ਪਰਚੂਲ ਕੀਤੀ ਹੁੰਦੀ ਤੇ 3 ਸਾਲ ਦਾ ਸਮਾਂ ਬਹੁਤ ਆਪੜਾ ਵੀ ਆਈਆਂ ਤੇ ਦਿੱਕਤਾਂ ਵੀ ਆਈਆਂ ਕਿ ਉਹਦੇ ਵਿੱਚ ਕਿਸ ਤਰ੍ਹਾਂ ਦਾ ਲੱਗਿਆ ਸਾਡੇ ਸਾਡੇ ਵਰਕਰ ਸਾਰੇ ਪੱਪਾ ਭਾਰਨੇ ਉਹਨਾਂ ਨੇ ਆਪਣੀਆਂ ਕਮਜ਼ੋਰੀਆਂ ਦੇਖੀਆਂ ਵੀ ਹੈ ਜਿੱਥੇ-ਜਿੱਥੇ 2022 ਚ ਕਮਜ਼ੋਰੀਆਂ ਰਹੀਆਂ ਅਸੀਂ ਉਹਨਾਂ ਨੂੰ ਓਵਰਕਮ ਕਰਾਂਗੇ ਔਰ ਲੋਕਾਂ ਵਿੱਚ ਜਾਵਾਂਗੇ ਵੀ ਸਾਡੀਆਂ ਜਿਹੜੀਆਂ ਕਮਜ਼ੋਰੀਆਂ ਸੀ ਅਸੀਂ ਦੂਰ ਕਰਕੇ ਆ ਰਹੇ ਹਾਂ ਤੁਹਾਡੇ ਕੋਲ ਤੇ ਜੇ ਸਾਡੇ ਕੰਮਾਂ ਨੂੰ ਵੇਖਦੇ ਹੋਏ ਸਾਨੂੰ ਮੌਕਾ ਦਿਓ ਤੇ ਲੱਗਦਾ ਜਿਵੇਂ ਤੁਸੀਂ ਕਾਫੀ ਦੇਰ ਤੋਂ ਜਦੋਂ ਟਿੱਕ ਟਾਉਂਕ ਤੋਂ ਪਹਿਲਾਂ ਹੀ ਤੁਸੀਂ ਵਿਚਰ ਰਹੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਪੁਰਾਣੇ ਸਾਥੀ ਜਿਹੜੇ ਜੁੜ ਰਹੇ ਨੇ ਜਾਂ ਕੁੱਤੇ ਹੋ ਸੀ ਉਹਨਾਂ ਨੂੰ ਬਹੁਤ ਅੱਛਾ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਸਾਥੀ ਵੀ ਨਾਲ ਜੁੜ ਰਹੇ ਨੇ ਸਾਥੀ ਆਪਣੇ ਆਪ ਵੀ ਆ ਰਹੇ ਨੇ ਲੋਕ ਵੀ ਬਹੁਤ ਜ਼ਿਆਦਾ ਜਦੋਂ ਅਸੀਂ ਜਾਣਿਆ ਉਦੋਂ ਵੱਡਾ ਹੰਗਾਰਾ ਦਿੰਦੇ ਕਿਉਂਕਿ ਉਹਨਾਂ ਨੇ ਜਿਹੜਾ ਇੱਕ ਇਨਕਲਾਬ 2022 ਚ ਇੱਕ ਲੋਕਾਂ ਨੇ ਜਿਹੜੀ ਸੋਚ ਨਾਲ ਲਿਆਂਦਾ ਸੀਗਾ ਨਾ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਪੁੱਠਾ ਪੈ ਗਿਆ ਲੋਕ ਸਮਝ ਰਹੇ ਆ ਵੀ ਇੱਕ ਗਲਤੀ ਹੋਈ ਸੀ 2022 ਚ ਜਿਹੜੀ ਇਸ ਵੇਲੇ ਇਹ ਸੁਧਾਰਨ ਦੀ ਬੜੀ ਲੋੜ ਹੈ ਤੇ ਸੈਮੀਫਾਈਨਲ ਹੋਊਗਾ ਕਿ ਨਾ ਇਸ ਵਾਰ ਜਿਹੜਾ 2027 ਦਾ ਸੈਮੀਫਾਈਨਲ ਮੰਨ ਕੇ ਚੱਲੇ ਜੇ ਇੱਕ ਤਾਂ ਇਹ ਇਲੈਕਸ਼ਨ ਇਲੈਕਸ਼ਨ ਨਹੀਂ ਇਹ ਇਲੈਕਸ਼ਨ بڑا ਲੋਕਾਂ ਨੂੰ ਪਤਾ ਹੈ ਵੀ ਇਹਦੇ ਛਿੜਨ ਅਜੰਡਾ ਕੀ ਹੈ ਜਿਹੜੀ ਰੂਲਿੰਗ ਪਾਰਟੀ ਹੈ ਉਹ ਕਿਸ ਕਰਕੇ ਉਹਨਾਂ ਨੇ ਇਹ ਕੈਂਡੀਡੇਟ ਕਿਉਂ ਉਤਾਰਿਆ ਉਹਦਾ ਹਿਡਨ ਅਜੰਡਾ ਕੀ ਉਹਨਾਂ ਵਾਸਤੇ ਕੋਈ ਇਹ ਸੋਚ ਨਹੀਂ ਹੈ ਵੀ ਲੁਧਿਆਣਾ ਵੈਸਟ ਦਾ ਬੋਰਡ ਅਸੀਂ ਬੜਾ ਡਿਵੈਲਪਮੈਂਟ ਕਰਨੀ ਹੈ ਤੇ ਬੜਾ ਵਿਕਾਸ ਕਰਨਾ ਹੈ ਉਹਨਾਂ ਨੇ ਵਿਕਾਸ ਕਿਸ ਚੀਜ਼ ਦਾ ਕਰਨਾ ਉਹ ਤੁਹਾਨੂੰ ਵੀ ਪਤਾ ਹੈ ਲੁਧਿਆਣਾ ਸ਼ਹਿਰ ਦੇ ਲੋਕ ਵੀ ਜਾਣਦੇ ਆਣ ਵਾਲੇ ਟਾਈਮ ਚ ਆਪਾਂ ਗੱਲਾਂ ਕਰਦੇ ਵੀ ਰਵਾਂਗੇ ਉਹਦੇ ਤੇ ਜਿਹੜਾ ਉਹਨਾਂ ਦਾ ਜਿਹੜਾ ਨਾ ਏਜੰਡਾ ਹੈ ਉਹ ਮੇਰਾ ਖਿਆਲ ਲੁਧਿਆਣਾ ਸ਼ਹਿਰ ਦੇ ਔਰ ਖਾਸ ਤੌਰ ਤੇ ਲੁਧਿਆਣਾ ਵੈਸਟ ਦੇ ਲੋਕ ਇੰਨੇ ਪੜੇ ਲਿਖੇ ਔਰ ਸਮਝਦਾਰ ਨੇ ਉਹ ਪੂਰਾ ਨਹੀਂ ਹੋਣ ਦੇਣਗੇ ਸਰ ਇੱਕ ਜੁੱਟ ਨਜ਼ਰ ਆਉਗੀ ਪਾਰਟੀ ਲੱਗਦਾ ਕਿ ਇੱਕ ਜੁੱਟਾ ਹੈ ਸਾਰੇ ਕਾਂਗਰਸੀ ਵਰਕਰ ਇੱਕ ਜੁੱਟ ਨੇ ਕਿਤੇ ਕਿਤੇ ਕੋਈ ਮੈਨੂੰ ਪ੍ਰੋਬਲਮ ਹੀ ਨਹੀਂ ਆ ਰਹੀ ਜੇ ਕੋਈ ਇੱਕ ਜੁੱਟਤਾ ਦੀ ਕਮੀ ਹੋਵੇ ਲੱਗਦਾ ਹੋਵੇ ਵੀ ਅੰਦਰ ਕੋਈ ਲੜਾਈ ਝਗੜਾ ਚੱਲਦਾ ਪਿਆ ਤੇ ਮੈਂ ਤੁਹਾਨੂੰ ਕਹਦਾ ਮੈਨੂੰ ਮੈਨੂੰ ਹੀ ਮੁਸ਼ਕਲ ਹੈ ਮੈਨੂੰ ਮੁਸ਼ਕਲ ਹੀ ਨਹੀਂ ਕੋਈ ਆ ਰਹੀ ਹਰ ਕਾਂਗਰਸੀ ਵਰਕਰ ਵੱਧ ਕੇ ਅੱਗੇ ਮੇਰੇ ਨਾਲ ਖੜਾ ਹੈ